ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਦੀਨ ਗੈਂਗਸਟਰਾਂ ਦੇ ਵਾਰ ਮੁਹਿੰਮ ਦੇ ਤਹਿਤ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਪ੍ਰਾਪਤ ਹੋਈ ਹੈ ਇਹਦੇ ਵਿੱਚ ਅਸੀਂ ਸਕਸੈਸਫੁਲੀ ਦੋ ਸ਼ੂਟਰ ਭਰਾਵਾਂ ਨੂੰ ਅਰੈਸਟ ਕਰਕੇ ਦੋ ਵੱਖ-ਵੱਖ ਕੰਟਰੈਕਟ ਕਿਲਿੰਗ ਨੈਟਵਰਕਸ ਦਾ ਪਰਦਾ ਫਾਸ਼ ਕੀਤਾ ਹੈ ਇਹ ਦੋਨੋਂ ਭਰਾਵਾਂ ਦੇ ਨਾਂ ਹਨ 25 ਸਾਲਾਂ ਦਾ ਵਿਸ਼ਾਲ ਪੁੱਤਰ ਸਤਪਾਲ ਨਿਜ਼ਾਮਉਦੀਨ ਬਸਤੀ ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ ਅਤੇ ਦੂਜਾ ਜਿਹੜਾ ਕਿ ਇਹਦਾ ਛੋਟਾ ਭਰਾ ਹੈ 23 ਸਾਲਾਂ ਦਾ ਗੋਰਾ ਪੁੱਤਰ ਸਤਪਾਲ ਇਹਦੇ ਵਿੱਚ ਜਿਹੜੀ 18 ਤੇ 19 ਜਨਵਰੀ ਦੀ ਦਰਮਿਆਨੀ ਰਾਤ ਐਕਸਟਰਸ਼ਨ ਤੋਂ ਬਾਅਦ ਫਾਇਰਿੰਗ ਹੋਈ ਸੀ ਕਪੜਾ ਵਪਾਰੀ ਖਟੀਕਾ ਮੋਹੱਲਾ ਦੇ ਰਹਿਣ ਵਾਲੇ ਆਸ਼ੂ ਵਿਜੈਨ ਦੇ ਘਰ ਦੇ ਬਾਹਰ ਉਹਦਾ ਜਿਹੜਾ ਸ਼ੂਟਰ ਸੀ ਵਿਸ਼ਾਲ ਉਹਨੂੰ ਅਰੈਸਟ ਕੀਤਾ ਗਿਆ ਹੈ ਵਿਸ਼ਾਲ ਉਹੀ ਅਕਿਊਜ਼ਡ ਹੈ ਜਿਨੇ ਇਹਦੀ ਗੱਡੀ ਤੇ ਵੀ ਪੈਟਰੋਲ ਪਾ ਕੇ ਉਹਨੂੰ ਅਗਲਾਂ ਦੀ ਕੋਸ਼ਿਸ਼ ਕੀਤੀ ਸੀ ਜਿਹੜਾ ਦੂਸਰਾ ਹੈ ਇਹਦਾ ਛੋਟਾ ਭਰਾ ਗੋਰਾ ਗੋਰਾ ਦੋ ਮੁਕਦਮਿਆਂ ਵਿੱਚ ਲੋੜਿੰਦਾ ਸੀ ਚਮਕੌਰ ਸਾਹਿਬ ਅਤੇ ਮਾਛੀਵਾੜਾ ਸਾਹਿਬ ਦੇ 161 118/25 ਮਾਛੀਵਾੜਾ ਸਾਹਿਬ ਅਤੇ 61/25 ਚਮਕੌਰ ਸਾਹਿਬ ਚਮਕੌਰ ਸਾਹਿਬ ਤੇ ਮਾਛੀਵਾੜਾ ਸਾਹਿਬ ਦੇ ਸਾਰੇ ਮੁਕਦਮਿਆਂ ਦੀ ਤਾਰਾਂ ਇਕੱਠੇ ਜੁੜਦੀਆਂ ਨੇ ਯੂਐਸਏ ਦਾ ਰਹਿਣ ਵਾਲਾ ਹੈ ਸਰਬਜੀਤ ਉਰਫ ਸਾਬੀ ਜਿਹਨੂੰ ਲੱਗਿਆ ਕਿ ਉਹਦੀ بیوی ਦਾ ਕੋਈ ਇਲੈਸੀਟ ਰਿਲੇਸ਼ਨਸ਼ਿਪ ਹੈ ਕਿਸੇ ਇੱਕ ਬੰਦੇ ਨਾਲ ਦੋਹਾਂ ਚੋਂ ਇਹਨੇ ਕੰਟਰੈਕਟ ਕਿਲਿੰਗ ਇਹ ਸੁਪਾਰੀ ਦਿੱਤੀ ਇਹ ਦੋਨੋਂ ਬੰਦਿਆਂ ਦੇ ਭਰਾਵਾਂ ਦੀ ਜਿਹੜੇ ਕਿ ਮਾਛਵਾੜਾ ਸਾਹਿਬ ਤੇ ਚਮਕੌਰ ਸਾਹਿਬ ਵਿਖੇ ਰਹਿੰਦੇ ਸਨ ਤਾਂ ਉਸ ਤੋਂ ਬਾਅਦ ਇਹ ਮੁਕੱਦਮੇ ਦਰਜ ਹੁੰਦੇ ਨੇ ਤੇ ਹੁਣ ਅਸੀਂ ਇਸ ਜਿਹੜਾ ਭਗੌੜੇ ਸ਼ੂਟਰ بیوی ਅਰੈਸਟ ਪਾ ਲਈਤੀ ਹੈ ਗੋਰਾ ਇਦੇ ਵਿੱਚ ਮੈਂ ਤੁਹਾਨੂੰ ਸਾਰੇ ਤੁਹਾਡੇ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਨਰਲੀ ਜਿਹੜੇ ਇਹ ਕੰਟ੍ਰੈਕਟ ਕਿਲਿੰਗ ਜਿਹੜੇ ਸੁਪਾਰੀ ਦੇ ਕੇ ਇਹ ਅਪਰਾਧ ਕਰਾਏ ਜਾਂਦੇ ਨੇ ਜਾਂ ਜਿਹੜੀ ਐਕਸਟਰਸ਼ਨ ਕਿਲਿੰਗਸ ਐਕਸਟਰਸ਼ਨ ਫਾਇਰਿੰਗਸ ਹੁੰਦੀਆਂ ਨੇ ਇਹਦੇ ਵਿੱਚ ਜਨਰਲੀ ਅਸੀਂ ਮੋਡਿਊਲ ਤਾਂ ਬਸ ਕਰ ਪਾਉਂਦੇ ਹਾਂ ਅ ਮਾਸਟਰ ਮਾਈਂਡ ਜਿਹੜਾ ਕਿ ਇੰਡੀਆ ਵਿੱਚ ਹੈ ਜਾਂ ਕਿਸੇ ਫੋਰਨ ਕੰਟਰੀ ਵਿੱਚ ਬੈਠਾ ਹੁੰਦਾ ਹੈ ਅਸੀਂ ਉਹਨਾਂ ਨੂੰ ਟ੍ਰੇਸ ਕਰ ਪਾਉਂਦੇ ਹਾਂ ਪਰ ਜਿਹੜੇ ਇਹਨਾਂ ਦੇ ਸ਼ੂਟਰ ਹੁੰਦੇ ਨੇ ਇਹਨਾਂ ਨੂੰ ਕਾਬੂ ਕਰਨਾ ਬੜਾ ਔਖਾ ਹੋ ਜਾਂਦਾ ਹੈ ਪੁਲਿਸ ਲਈ ਕਿਉਂਕਿ ਇਹਦੇ ਵੱਖ-ਵੱਖ ਕਾਰਨ ਹਨ ਅ ਪਹਿਲਾਂ ਤਾਂ ਇਹ ਇਹ ਐਪਸ ਇਸਤੇਮਾਲ ਕਰਦੇ ਨੇ ਜਿਹੜੇ ਟ੍ਰੇਸ ਨਹੀਂ ਹੋ ਪਾਂਦੀਆਂ ਜਿਵੇਂ ਕਿ ਟੈਲੀਗ੍ਰਾਮ ਸਿਗਨਲ ਐਪ ਆਦਿ ਜਿਨ੍ਹਾਂ ਤੋਂ ਸਾਨੂੰ ਇਨਫੋਰਮੇਸ਼ਨ ਮੋਈਆ ਕਰਾਉਣ ਵਿੱਚ ਥੋੜੀ ਦਿੱਕਤ ਆਂਦੀ ਹੈ ਦੂਜੀ ਗੱਲ ਹੁੰਦੀ ਹੈ ਕਿ ਅੱਜਕੱਲ ਨਵਾਂ ਟ੍ਰੈਂਡ ਚੱਲਿਆ ਹੈ ਕਿ ਇੱਕ ਓ ਵਾਲੇ ਸ਼ੂਟਰਜ਼ ਓ ਵਾਲੇ ਕ੍ਰਿਮੀਨਲਸ ਦਾ ਇਸਤੇਮਾਲ ਕਰਦੇ ਨੇ ਜਿਨ੍ਹਾਂ ਦੀ ਕੋਈ ਪ੍ਰੀਵਿਅਸ ਕ੍ਰਿਮੀਨਲ ਹਿਸਟਰੀ ਨਹੀਂ ਹੁੰਦੀ ਜਿਵੇਂ ਕਿ ਇਹ ਦੋਨੋਂ ਭਰਾ ਵਿਸ਼ਾਲ ਤੇ ਗੋਰਾ ਜਿਨ੍ਹਾਂ ਦੀ ਇਹ ਵਿਸ਼ਾਲ ਦੇ ਇੱਕ ਪਰਚਾ ਤੇ ਗੋਰਾ ਦੇ ਇਹ ਦੋ ਪਰਚੇ ਰੋਪੜ ਤੇ ਖੰਨਾ ਦੇ ਅਲਾਵਾ ਕੋਈ ਵੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਸੀ ਤੀਜਾ ਕਾਰਨ ਹੁੰਦਾ ਹੈ ਕਿ ਕਟਆਉਟਸ ਇਸਤੇਮਾਲ ਕੀਤੇ ਜਾਂਦੇ ਨੇ ਕਟਆਉਟ ਦਾ ਮਤਲਬ ਹੈ ਕਿ ਜੇਕਰ ਦੋ ਜਨ ਨੇ ਜਿਹੜੇ ਪੂਰੇ ਲਿੰਕੇਜ ਦੇ ਨੈਟਵਰਕ ਦੇ ਹਿੱਸੇ ਨੇ ਜਿਨ੍ਹਾਂ ਦੇ ਵਿੱਚ ਸਾਜੂ ਸਮਾਨ ਵੈਪਨ ਕਮਿਸ਼ਨ ਆਦਿ ਦਾ ਲੈਣ-ਦੇਣ ਹੁੰਦਾ ਹੈ ਇਹ ਦੋਨੋਂ ਇੱਕ ਦੂਜੇ ਨੂੰ ਨਹੀਂ ਜਾਣਦੇ ਹੁੰਦੇ ਜਿਹਦੇ ਕਾਰਨ ਸਾਰੀ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਐਂਡ ਫਾਰਵਰਡ ਲਿੰਕੇਜਸ ਖੰਗਾਲਨ ਵਿੱਚ ਸਾਨੂੰ ਦਿੱਕਤ ਆਉਂਦੀ ਹੈ पर सक्सेसफुली बड़ी ही मेहनत नाल नवे मुकद्दमे ਨਹੀਂ ਨਹੀਂ ਬਲਕਿ ਜਿਹੜੇ ਪੁਰਾਣੇ 2025 ਦੇ ਮੁਕਦਮੇ ਸੀ ਜਿਹੜਾ ਚਮਕੌਰ ਸਾਹਿਬ ਰੋਪੜ ਦਾ ਮੁਕਦਮਾ ਹੈ ਇਹ 5ਵੇਂ ਮਹੀਨੇ 2025 ਦਾ ਹੈ ਤੇ ਜਿਹੜਾ ਮਾਛੀਵਾੜਾ ਸਾਹਿਬ ਦਾ ਹੈ ਇਹ ਜੁਲਾਈ 2025 ਦਾ ਹੈ ਪੁਰਾਣੇ ਮੁਕਦਮੇ ਵਿੱਚ ਵੀ ਜਿਨ੍ਹਾਂ ਦੇ ਵਿੱਚ ਇਹ ਪਗੋੜੇ ਸ਼ੂਟਰ ਸੀ ਉਹਨਾਂ ਨੂੰ ਕੱਢ ਕੇ ਦੁਬਾਰਾ ਤੋਂ ਡਿਲੀਜੈਂਟਲੀ ਇਨਵੈਸਟੀਗੇਸ਼ਨ ਕਰਕੇ ਖੰਨਾ ਪੁਲਿਸ ਨੇ ਸਕਸੈਸਫੁਲੀ ਇਹ ਦੋਨੋਂ ਸ਼ੂਟਰ ਭਰਾਵਾਂ ਨੂੰ ਕਾਬੂ ਕੀਤਾ ਹੈ ਜਿਹੜਾ ਖੰਨੇ ਦਾ ਆਸ਼ੋ ਵਿਜੈਨ ਮੁਦਈ ਵਾਲੇ ਕੇਸ ਵਿੱਚ ਇਹਨੂੰ 20000 ਕਮਿਸ਼ਨ ਮਿਲਿਆ ਸੀ ਤੇ ਜਿਹੜਾ ਕਿ ਮਾਚੀਵਾੜਾ ਸਾਹਿਬ ਦਾ ਹੈ ਇਹਦੇ ਵਿੱਚ ਟੋਟਲ ਕਮਿਸ਼ਨ 2 ਲੱਖ ਮਿਲਿਆ ਸੀ ਜਿੰਨੋਂ ਕਿ ਇਹਨਾਂ ਨੇ ਬਾਚੋ ਵਡਿਆ ਸਰ 1990 ਲਈ ਇਹਨਾਂ ਨੂੰ ਕਿਹਨਾਵੇਂ ਹਾਇਰ ਕੀਤਾ ਕਿਦਾਂ ਉਹਦਾ ਮੁਨਾਫਾ ਹੋਇਆ ਜੀ ਜਿਹੜਾ ਖੰਨਾ ਇਨਸੀਡੈਂਟ ਹੈ ਜਿਹਦੇ ਵਿੱਚ ਕਪੜਾ ਵਪਾਰੀ ਮਦਈ ਸਨ ਇਹਦੇ ਵਿੱਚ ਅਸੀਂ ਆਲਰੇਡੀ ਪੰਜ ਅਰੈਸਟਾ ਕਰ ਚੁੱਕੇ ਹਾਂ ਯਾਨੀ ਕਿ ਜਿਹੜਾ ਇਹਨਾਂ ਦਾ ਲੋਕਲ ਨੋਡ ਹੈ ਜਿਨ੍ਹਾਂ ਨੇ ਸਾਰੀ ਇੰਟੈਲ ਪ੍ਰੋਵਾਈਡ ਕੀਤੀ ਰੈਕੀ ਕੀਤੀ ਆਦੀ ਦੂਸਰਾ ਹੈ ਜਿਹੜਾ ਇਹਨਾਂ ਨੇ ਇਹਨਾਂ ਨੂੰ ਠਹਿਰ ਦਿੱਤੀ ਇਹਨਾਂ ਦੇ ਲੌਜਿਸਟਿਕਸ ਪ੍ਰੋਵਾਈਡਰ ਸੀ ਉਹਨਾਂ ਨੂੰ ਵੀ ਅਰੈਸਟ ਕਰ ਚੁੱਕੇ ਹਾਂ ਤੀਸਰਾ ਹੈ ਕਿ ਜਿਹੜੇ ਇਹਦੇ ਵਿੱਚ ਗੈਂਗਸਟਰ 골ਦੀ ਬਰਾੜ ਦੇ ਵੱਲੋਂ ਫਿਰੋਤੀ ਦੀ ਕਾਲ ਕਰਵਾਈ ਜਿਹਨੂੰ ਉਹਨੇ ਅੱਗੇ ਅਪਰੋਚ ਕਰਵਾਇਆ ਸੀ ਉਹਦੀ ਵੀ ਅਰੈਸਟ ਹੋ ਗਈ ਹੈ ਇਦੇ ਵਿੱਚ ਜਿਹੜਾ ਵਿੱਕੀ ਵਿਕਰਮ ਉਰਫ ਵਿੱਕੀ ਟੈਲਾ ਹੈ ਜਿਹੜਾ ਕਿ ਸਸਪੈਕਟਡ ਹੈ ਕਿ ਇਹ ਰਿਸਪੌਂਡਿੰਗ ਅਬਰਾਡ ਹੀ ਹੈ ਇਨੇ ਹੀ ਜਿਹੜਾ ਇਹਦੇ ਨਾਲ ਵਾਲਾ ਸ਼ੂਟਰ ਹੈ ਉਹ ਵੀ ਨizamuddin ਬਸਤੀ ਫਿਰੋਜ਼ਪੁਰਦਾ ਹੀ ਰਹਿਣ ਵਾਲਾ ਹੈ ਤੇ ਇਹ ਇਹਦਾ ਗਵਾਂਡੀ ਸੀ ਇਹਨੇ ਇਹਨੂੰ ਅਪਰੋਚ ਕੀਤਾ ਕਿ ਇਹ ਮੋਟੀ ਰਕਮ ਮਿਲ ਰਹੀ ਹੈ ਤੇ ਇਹਨਾਂ ਨੇ ਫਿਰ ਉਹ ਫਾਇਰਿੰਗ ਨੂੰ ਅੰਜਾਮ ਦਿੱਤਾ ਅਨਕਵਰੀ ਕੀ ਕੀ ਹੈ ਨਾ ਕੋਈ ਜੀ ਅਜੇ ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਪੁਲਿਸ ਰਿਮਾਂਡੇ ਦੇ ਦੌਰਾਨ ਜੋ ਨਵੀਂ ਗੱਲਾਂ ਸਾਹਮਣੇ ਆਣ ਗਈਆਂ ਉਹ ਤੁਹਾਡੇ ਨਾਲ ਸਾਂਝੀ ਕੀਤੀਆਂ ਜਾਣਗੀਆਂ ਇਹ ਮੈਨੂੰ ਨਾਲ ਹੋਰ ਸਾਹਮਣੇ ਆਈ ਹੈ ਜਿਹੜਾ ਗੋਲਨੀ ਬਰਾੜਾ ਜੀ ਇਹਦੇ ਰੋਜ਼ਪੁਰ ਜਲਾਲਾਬਾਦ ਤੇ ਫਰੀਦਕੋਟ ਏਰੀਆ ਦੇ ਵਿੱਚ ਜੀ ਨੌਜਵਾਨਾਂ ਨੂੰ ਕੰਟੈਕਟਿੰਗ ਕਰ ਰਿਹਾ ਜਿਹੜਾ ਮਹਾਲੀ ਦਾ ਮਰਡਲ ਕੇਸ ਹੋਇਆ ਉਹਦੇ ਵਿੱਚ ਵੀ ਉੱਥੋਂ ਦੇ ਹੀ ਸ਼ੂਟਰ ਫੜੇ ਗਏ ਨੇ ਕੋਈ ਤਾਂ ਇਹ ਗੱਲ ਸਾਹਮਣੇ ਆਈ ਹੈ ਜੀ ਇਹ ਜਿਹੜੇ ਗੈਂਗਸਟਰਸ ਹੁੰਦੇ ਨੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਇਹ ਸਾਰੇ ਜਿਹੜੇ ਵਲਨਰੇਬਲ ਯੂਥ ਹੁੰਦੇ ਨੇ ਉਹਨਾਂ ਨੂੰ ਹੀ ਬਤੌਰ ਇਹ ਆਪਣਾ ਫੁੱਟ ਸੋਲਜਰਸ ਰਿਕਰੂਟ ਕਰਦੇ ਨੇ ਚੰਦ ਪੈਸਿਆਂ ਵਾਸਤੇ ਜਿਨ੍ਹਾਂ ਦੀ ਕੋਈ ਪੁਰਾਣੀ ਕ੍ਰਿਮਨਲ ਹਿਸਟਰੀ ਨਹੀਂ ਹੈ ਤੇ ਜਿਹਦੇ ਕਾਰਨ ਪੁਲਿਸ ਨੂੰ ਇਹਨਾਂ ਦੀ ਇਹਨਾਂ ਨੂੰ ਅਰੈਸਟ ਕਰਨਾ ਵੀ ਥੋੜਾ ਮੁਸ਼ਕਿਲ ਹੋ ਜਾਂਦਾ ਹੈ ਇਸ ਲਈ ਜੰਗਲੀ ਇਹੋ ਜਿਹੇ ਹੀ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਹੈਗਾ ਬਤੌਰ ਸ਼ੂਟਰ ਜਾਂ ਆਪਣੇ ਵਕ-ਵਕ ਮੁਕਦਮਿਆਂ ਵਿੱਚ ਕਰਿੰਦਿਆਂ ਦੀ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਹੈ ਕਰਿਆ ਕੋਈ ਜਿੰਨੇ ਨੇ ਸ਼ੂਟਿੰਗ ਦੇ ਜਿੱਦਾਂ ਇਹ ਸ਼ੂਟਰ ਬਣਦੇ ਨੇ ਫਿਰ ਦੀ ਜਾ ਕਿਤੇ ਨਹੀਂ ਜੀ ਇਹਨਾਂ ਦੇ ਕੋਲ ਆਪਣਾ ਇਲੀਗਲ ਵੈਪਨ ਦਿੱਤੇ ਹੁੰਦੇ ਨੇ ਉਸ ਦੇ ਨਾਲ ਹੀ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਨੇ ਥੈਂਕ ਯੂ ਥੈਂਕ ਯੂ